ਅੱਜ ਵਾਰਡ ਨੰਬਰ 16 ਦੀ ਜਿਹੜੀ ਸਾਡੀ ਬਾਈ ਇਲੈਕਸ਼ਨ ਆ ਗੁਰਦਾਸਪੁਰ 'ਚ, ਜਿਹਦੇ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਨ ਇੱਥੇ ਪਹੁੰਚੇ ਹਾਂ ਤਹਿਸੀਲਦਾਰ ਸਾਹਿਬ ਦੇ ਆਫਿਸ। ਔਰ ਅਸੀਂ ਵਰੁਣ, ਸਾਡਾ ਜਿਹੜਾ ਕੈਂਡੀਡੇਟ ਆ ਵਰੁਣ ਸ਼ਰਮਾ ਔਰ ਮੋਹਨ ਜੀ, ਇਹਨਾਂ ਦੀਆਂ ਫਾਈਲਾਂ ਅੱਜ ਸਬਮਿਟ ਕਰਾਈਆਂ ਨੇ। ਔਰ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਉਹ ਬੜੇ ਸੁਚੱਜੇ ਢੰਗ ਦੇ ਨਾਲ ਇਹ ਜਿਹੜੀ ਜਿਮਨੀ ਚੋਣ ਆ ਉਹਨੂੰ ਨੇਪਰੇ ਚਾੜ੍ਹੇਗਾ। ਔਰ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਵਰੁਣ ਸ਼ਰਮਾ ਨੇ ਆਪਦੀ ਵਾਰਡ 'ਚ ਕੰਮ ਕੀਤੇ ਨੇ, ਲੋਕਾਂ ਦੇ ਕਹਿਣ ਦੇ ਮੁਤਾਬਕ ਹੀ ਇਹਨੂੰ ਜਿਹੜੀ ਆ ਟਿਕਟ ਦਿੱਤੀ ਗਈ ਆ ਪਾਰਟੀ ਵੱਲੋਂ। ਔਰ ਕਿਉਂਕਿ ਜਿਹੜਾ ਬੰਦਾ ਡੇ ਨਾਈਟ ਕੰਮ ਕਰਦਾ, ਲੋਕ ਪਸੰਦ ਕਰਦੇ ਨੇ ਤੇ ਲੋਕਾਂ ਦੀ ਡਿਮਾਂਡ ਦੇ ਨਾਲ ਹੀ। ਔਰ ਈਵਨ ਸਾਡੇ ਵੱਡੇ ਜਿਹੜੇ ਪੱਪਾ ਜੀ, ਇਹ ਵੀ ਨਾਲ ਖੜੇ ਨੇ, ਜਿਨ੍ਹਾਂ ਦਾ ਹਮੇਸ਼ਾ ਅਸੀਂ ਆਸ਼ੀਰਵਾਦ ਲੈ ਕੇ ਤੁਰਦੇ ਹਾਂ, ਕਿਉਂਕਿ ਸਾਡੇ ਬੜੇ ਸਤਿਕਾਰਯੋਗ ਭੁੱਚੀ ਐਮਸੀ ਜੀ ਸੀਗੇ, ਉਹਨਾਂ ਦੀ ਪਿਛਲੇ ਸਮੇਂ ਦੌਰਾਨ ਡੈਥ ਹੋ ਗਈ, ਜਿਹਦੇ ਕਾਰਨ ਇਹ ਬਾਈ ਇਲੈਕਸ਼ਨ ਆਈ ਆ। ਔਰ ਇਹਨਾਂ ਦੇ ਵੀ ਬੱਚੇ ਬਾਹਰ ਹੋਣ ਦੇ ਕਾਰਨ ਇਹ ਜਿਹੜਾ ਦੁਕਾਨ ਤੋਂ ਟਾਈਮ ਘੱਟ ਕੱਢ ਪਾਏ, ਪਰ ਪ੍ਰਮਾਤਮਾ ਸਮਾਂ ਲਿਆਵੇ ਚੰਗਾ, ਕਿਉਂਕਿ ਇਹ ਬੜਾ ਪੁਰਾਣਾ ਪਰਿਵਾਰ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਪਰਿਵਾਰ ਨੇ ਹੀ ਮੈਨੂੰ ਹੁਣ ਇਹ ਕਿਹਾ ਕਿ ਵਰੁਣ ਨੂੰ ਇਲੈਕਸ਼ਨ ਲੜਾਓ ਔਰ ਅਸੀਂ ਸਾਰੇ ਨਾਲ ਆ, ਕਾਂਗਰਸ ਪਾਰਟੀ ਦੇ ਨਾਲ ਆ, ਠੋਕ ਕੇ। ਜਿਹੜੀ ਇਹ ਸਾਡੀ ਸਾਰਿਆਂ ਦੀ ਇੱਜ਼ਤ ਦਾ ਸਵਾਲ ਹੈ। ਸੋ ਅਸੀਂ ਇਹ ਇਲੈਕਸ਼ਨ ਸਾਰੇ ਇਕੱਠੇ ਇੱਕ ਪਰਿਵਾਰ ਦੇ ਰੂਪ ਚ ਲੜਾਂਗੇ। ਔਰ ਉਹਦੋਂ ਉੱਪਰ ਵੀ ਜਿਹੜੇ ਵਾਰਡ ਨੰਬਰ 16 ਦੇ ਮੇਰੇ ਸਮੁੱਚੇ ਪਰਿਵਾਰ ਨੇ, ਜਿਨ੍ਹਾਂ ਦੇ ਕਾਰਨ ਹਮੇਸ਼ਾ ਮੈਨੂੰ ਪਿਆਰ ਮਿਲਿਆ, ਜਿਨ੍ਹਾਂ ਦੇ ਕਾਰਨ ਹਮੇਸ਼ਾ ਮੇਰੀ ਪਹਿਚਾਣ ਬਣੀ ਹੈ ਦਿੱਲੀ ਤੱਕ, ਮੈਂ ਉਮੀਦ ਕਰਦਾ ਔਰ ਹੱਥ ਜੋੜ ਕੇ ਸਾਰਿਆਂ ਅਗਾੜੀ ਬੇਨਤੀ ਕਰਦਾ ਕਿ ਮੇਰਾ ਕੈਂਡੀਡੇਟ ਵਰੁਣ ਸ਼ਰਮਾ, ਇਹਨੂੰ ਤਗੜੇ ਹੋ ਕੇ ਸਾਰੇ ਇੱਕ ਇੱਕ ਵੋਟ ਆਪਣੀ ਕੀਮਤੀ ਪਾਓ, ਤਾਂ ਜੋ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਬਲਜੀਤ ਪਾਹੜਾ ਦਾ ਇੱਕ ਤੁਹਾਡੀ ਵਾਰਡ 'ਚ ਜਿਹੜਾ ਇਸ ਵਕਤ ਐਮਸੀ ਨਹੀਂ ਸੀਗਾ, ਉਹ ਵੀ ਬਣੇ ਤੇ ਆਪਦੇ ਰਹਿੰਦੇ ਕੰਮ ਵਾਰਡ ਦੇ ਜਿਹੜੇ ਆਪਦੇ ਪ੍ਰਧਾਨ ਤੋਂ ਕਰਾਵੇ ਔਰ ਹਾਊਸ ਦੇ ਵਿੱਚ ਜਾ ਕੇ ਬੈਠੇ ਔਰ 16 ਨੰਬਰ ਵਾਰਡ ਦੀ ਨੁਮਾਇੰਦਗੀ ਕਰੇ। ਇਹ ਪੂਰਨ ਵਿਸ਼ਵਾਸ ਵਰੁਣ ਨੂੰ ਦਵਾਉਂਦੇ ਆ ਕਿ ਪ੍ਰਮਾਤਮਾ ਨੇ ਤੇਰੇ ਤੇ ਮਿਹਰ ਕਰ ਦੇਣੀ ਆ ਔਰ ਜਿਸ ਢੰਗ ਨਾਲ ਪਹਿਲਾਂ ਕੰਮ ਕਰਦਾ ਸੀ, ਉਹਦੇ ਨਾਲ ਵੱਧ ਕੰਮ ਕਰਕੇ ਆਪਦੀ ਵਾਰਡ ਦੀ ਕੋਈ ਵੀ ਸਮੱਸਿਆ ਆ, ਪਹਿਲ ਦੇ ਆਧਾਰ ਤੇ ਅਸੀਂ ਵਚਨ ਦਿੰਦੇ ਆ ਕਿ ਇਹਦੀ 16 ਨੰਬਰ ਵਾਰਡ ਦੀ ਜਿਹੜੀ ਆ ਸਮੱਸਿਆਵਾਂ ਸਾਰੀਆਂ ਦੂਰ ਕਰਾਂਗੇ। ਇੱਕ ਵਾਰ ਫੇਰ ਮੈਂ ਸਾਰੇ 16 ਨੰਬਰ ਵਾਰਡ ਦੇ ਆਪਣੇ ਸਮੁੱਚੇ ਸਾਥੀਆਂ ਨੂੰ, ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਮਿਹਰ ਭਰਿਆ ਹੱਥ ਵਰੁਣ ਸ਼ਰਮਾ ਦੇ ਉੱਤੇ ਰੱਖਿਓ ਤੇ ਆਪਣੇ ਐਮਐਲਏ, ਆਪਣੇ ਬੱਚੇ ਦਾਸ ਵਰਿੰਦਰ ਪਾਹੜਾ ਦਾ ਜਿਹੜਾ ਹੋਰ ਕੱਦ ਉੱਚਾ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਮੀਲ ਪੱਥਰ ਜਿਹੜਾ ਕਾਇਮ ਹੋਵੇ ਤੇ ਸਾਡਾ ਜਿਹੜਾ ਆਉਣ ਵਾਲਾ ਸਮਾਂ ਹੋਰ ਚੰਗਾ ਹੋਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਜੈ ਭਾਰਤ।